ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਦੇ ਮੌਸਮ ਦੀ, ਪਲੱਸ ਅਗਲੇ ਪੰਜ ਛੇ ਦਿਨ ਯਾਨੀ ਕਿ ਪੰਦਰਾਂ ਅਪ੍ਰੈਲ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ, ਇਹ ਤੁਹਾਨੂੰ ਦੱਸਾਂਗੇ। ਸੋ ਆਉਂਦੇ ਦਿਨਾਂ ਦੇ ਵਿੱਚ ਮੀਂਹ ਦੇ ਕਿੰਨੇ ਆਸਾਰ ਨੇ, ਇਹ ਵੀ ਦੇਖਦੇ ਹਾਂ। ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੇ ਤੁਹਾਨੂੰ ਸਿੱਧਾ ਲੈ ਕੇ ਚੱਲਦੇ ਹਾਂ ਜੀ। ਨੌਂ ਅਪ੍ਰੈਲ ਦਾ ਅੱਜ ਦਿਨ ਹੈ, ਸਵੇਰ ਦੇ ਲਗਭਗ ਇਸ ਵੇਲੇ ਸਵਾ ਨੌ ਦਾ ਟਾਈਮ ਹੋਣ ਜਾ ਰਿਹਾ। ਜੇਕਰ ਆਪਾਂ ਗੱਲ ਕਰਦੇ ਹਾਂ ਜੀ ਪੰਜਾਬ ਦੀ, ਪੰਜਾਬ ਦੇ ਵਿੱਚ ਤੁਸੀਂ ਦੇਖ ਸਕਦੇ ਹਾਂ ਕਿ ਜਿਹੜੇ ਬਾਰਡਰ ਏਰੀਆ ਦੇ ਜ਼ਿਲ੍ਹੇ ਨੇ, ਜਿਨ੍ਹਾਂ ਦੇ ਵਿੱਚ ਫਾਜ਼ਿਲਕਾ, ਫਰੀਦਕੋਟ, ਬਠਿੰਡਾ, ਸ਼੍ਰੀ ਮੁਕਤਸਰ ਸਾਹਿਬ, ਸ਼੍ਰੀ ਅੰਮ੍ਰਿਤਸਰ ਸਾਹਿਬ, ਤਰਨਤਾਰਨ ਸਾਹਿਬ ਔਰ ਗੁਰਦਾਸਪੁਰ, ਇਹਨਾਂ ਭਾਗਾਂ ਦੇ ਵਿੱਚ ਬੱਦਲਵਾਈ ਇਸ ਵੇਲੇ ਪਹੁੰਚ ਕਰ ਚੁੱਕੀ ਹੈ। ਸਿਸਟਮ ਇਹਨਾਂ ਭਾਗਾਂ ਦੇ ਵਿੱਚ ਸਰਗਰਮ ਹੈ ਔਰ ਖਾਸ ਕਰ ਜੇਕਰ ਆਪਾਂ ਦੇਖੀਏ ਤਾਂ ਉੱਤਰ ਪੱਛਮੀ ਪਾਕਿਸਤਾਨ, ਜੰਮੂ ਦੇ ਖੇਤਰ ਔਰ ਹੇਠਲੇ ਭਾਗ ਜਿਹੜੇ ਰਾਜਸਥਾਨ ਦੇ ਨਾਲ ਲੱਗਦੇ ਪਾਕਿਸਤਾਨ ਦੇ ਨੇ, ਇਹਨਾਂ ਭਾਗਾਂ ਦੇ ਵਿੱਚ ਪੱਛਮੀ ਸਿਸਟਮ ਕੱਲ੍ਹ ਪਹੁੰਚ ਕਰ ਗਿਆ ਸੀ ਦੇਰ ਸ਼ਾਮ ਹੁੰਦੇ ਹੁੰਦੇ। ਕਿਤੇ ਕਿਤੇ ਛਰਾਟੇ ਵੀ ਲੱਗੇ ਨੇ, ਭਾਵੇਂ ਉਹ ਰਾਜਸਥਾਨ ਦੇ ਖੇਤਰ ਹੋਣ ਜਾਂ ਫਿਰ ਪਾਕਿਸਤਾਨ ਵੱਲ ਲਹਿੰਦੇ ਪੰਜਾਬ ਦੇ ਜਾਂ ਫਿਰ ਲਹਿੰਦੇ ਪਾਕਿਸਤਾਨ ਵੱਲ ਜਿਹੜੇ ਜ਼ਿਆਦਾਤਰ ਖੇਤਰਾਂ ਦੇ ਵਿੱਚ ਕੱਲ੍ਹ ਹਲਕੇ ਟੁੱਟਵੇਂ ਛਰਾਟੇ ਲੱਗੇ ਸੀ। ਸੋ ਆਉਂਦੇ ਅਠਤਾਲੀ ਬਹੱਤਰ ਘੰਟੇ ਇਹ ਪੱਛਮੀ ਸਿਸਟਮ ਸਰਗਰਮ ਹੈ ਜੀ। ਪਹਾੜੀ ਖੇਤਰਾਂ ਦੇ ਵਿੱਚ ਇਹ ਕਾਰਵਾਈਆਂ ਕਰੇਗਾ ਮੀਂਹਾਂ ਦੀਆਂ ਔਰ ਹਲਕੀ ਬਰਫ਼ਬਾਰੀ ਲੱਗ ਸਕਦੀ ਹੈ ਔਰ ਹੇਠਲੇ ਭਾਗਾਂ ਦੇ ਵਿੱਚ ਯਾਨੀ ਕਿ ਮੈਦਾਨਾਂ ਦੇ ਵਿੱਚ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ ਕਿਤੇ ਕਿਤੇ ਹਲਕੇ ਟੁੱਟਵੇਂ ਛਰਾਟੇ ਦੀ ਉਮੀਦ ਰਹੇਗੀ। ਸੋ ਆਉਂਦੇ ਅਠਤਾਲੀ ਘੰਟੇ ਇਹ ਸਿਸਟਮ ਪੰਜਾਬ, ਹਰਿਆਣਾ, ਰਾਜਸਥਾਨ ਇਹਨਾਂ ਭਾਗਾਂ ਦੇ ਵਿੱਚ ਮੀਂਹ ਦਰਜ ਕਰਾਵੇਗਾ। ਪੰਜਾਬ ਦੇ ਵਿੱਚ ਵੈਸੇ ਜ਼ਿਲ੍ਹਾਵਾਰ ਅੰਕੜੇ ਜੇਕਰ ਆਪਾਂ ਤੁਹਾਡੇ ਨਾਲ ਸਾਂਝੇ ਕਰਦੇ ਹਾਂ ਤੇ ਜ਼ਿਲ੍ਹਾਵਾਰ ਅੰਕੜੇ ਆਪਾਂ ਅਨੁਮਾਨ ਲਗਾਉਣਾ ਕਾਫੀ ਮੁਸ਼ਕਿਲ ਹੈ, ਕਿਉਂਕਿ ਹੋ ਸਕਦਾ ਮਾਝਾ ਏਰੀਆ ਜ਼ਿਆਦਾ ਕਵਰ ਹੋ ਜਾਏ ਅਤੇ ਮਾਲਵਾ ਘੱਟ ਹੋਵੇ, ਮਾਲਵਾ ਜ਼ਿਆਦਾ ਕਵਰ ਹੋ ਜਾਂਦਾ ਅਤੇ ਮਾਝਾ ਦੁਆਬਾ ਘੱਟ ਰਹਿ ਸਕਦਾ। ਘੱਟ ਦਾ ਮਤਲਬ ਇਹ ਨਹੀਂ ਕਿ ਬਹੁਤੇ ਥਾਵਾਂ 'ਤੇ ਸੁੱਕਾ ਹੀ ਲੰਘ ਜਾਵੇ ਸਿਸਟਮ। ਹਲਕੇ ਟੁੱਟਵੇਂ ਛਰਾਟੇ ਦੀ ਉਮੀਦ ਜ਼ਿਆਦਾਤਰ ਖੇਤਰਾਂ ਦੇ ਵਿੱਚ ਲੱਗਦੀ ਜਿਹੜੀ ਹੈ ਜਾਪ ਰਹੀ ਹੈ ਅਤੇ ਬਾਕੀ ਸਾਰਾ ਕੁਛ ਆਪ ਜਿਹੜਾ ਡਿਪੈਂਡ ਕਰਦਾ, ਉਹ ਡਿਪੈਂਡ ਕਰਦਾ ਹੀਟ 'ਤੇ ਅਤੇ ਦੱਖਣ ਫਰੇ ਦੀ ਹਵਾ 'ਤੇ। ਅਤੇ ਬਾਕੀ ਜੇਕਰ ਸਿਸਟਮ ਵੀ ਤਕੜਾ ਹੋਵੇ ਫਿਰ ਸਪੋਰਟ ਜਿਹੜੀ ਹੈ ਇਹਨਾਂ ਚੀਜ਼ਾਂ ਦੀ ਮਿਲਦੀ ਹੈ। ਸਿਸਟਮ ਕਮਜ਼ੋਰ ਹੈ, ਇਸ ਲਈ ਬਹੁਤੇ ਭਾਗਾਂ ਦੇ ਵਿੱਚ ਇਹ ਕਾਰਵਾਈਆਂ ਨਹੀਂ ਕਰੇਗਾ। ਜੇਕਰ ਆਪਾਂ ਗੱਲ ਕਰੀਏ ਜੀ ਜੋ ਮੌਸਮ ਵਿਭਾਗ ਨੇ ਤਾਜ਼ਾ ਅੰਕੜੇ ਜਾਰੀ ਕੀਤੇ ਨੇ, ਉਹ ਤੁਹਾਡੇ ਨਾਲ ਸਾਂਝੇ ਕਰ ਦਿੰਦੇ ਹਾਂ। ਔਰੇਂਜ ਅਲਰਟ ਅੱਜ ਦੇ ਲਈ ਜਾਰੀ ਕੀਤੇ ਗਏ ਨੇ ਜੀ ਹੀਟ ਵੇਵ ਦੇ। ਹੀਟ ਵੇਵ ਤੋਂ ਕੋਈ ਰਾਹਤ ਨਹੀਂ ਹੈ, ਲੋ ਅੱਜ ਵੀ ਜਿਹੜੀ ਆ ਚੱਲਦੀ ਰਹਿਣੀ ਆ ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ, ਪਲੱਸ ਗਰਜ ਲਿਸ਼ਕ ਦੇ ਨਾਲ ਤੇਜ਼ ਮੀਂਹ ਪਲੱਸ ਤੇਜ਼ ਹਵਾਵਾਂ ਜਿਨ੍ਹਾਂ ਦੀ ਗਤੀ ਹੋ ਸਕਦੀ ਹੈ ਤੀਹ ਚਾਲੀ ਕਿਲੋਮੀਟਰ ਪ੍ਰਤੀ ਘੰਟਾ ਅਤੇ ਆਈਸੋਲੇਟਡ ਯਾਨੀ ਕਿ ਕੁਛ ਭਾਗਾਂ ਦੇ ਵਿੱਚ, ਬਹੁਤੇ ਭਾਗਾਂ ਦੇ ਵਿੱਚ ਅੱਜ ਮੀਂਹ ਦੇ ਆਸਾਰ ਘੱਟ ਨੇ। ਅੱਜ ਜਿਹੜੀ ਨੌ ਦਸ ਦੀ ਰਾਤ ਹੋਏਗੀ ਜਾਂ ਫਿਰ ਕੱਲ੍ਹ ਦਸ ਤਰੀਕ ਨੂੰ ਮੀਂਹ ਦੇ ਆਸਾਰ ਜਿਹੜੇ ਆ ਭਾਗਾਂ ਦੇ ਵਿੱਚ ਬਣਨਗੇ, ਪਰ ਅੱਜ ਸ਼ਾਮ ਤੱਕ ਕੁਛ ਭਾਗਾਂ ਦੇ ਵਿੱਚ ਮੀਂਹ ਜ਼ਰੂਰ ਜਿਹੜੇ ਆ ਪਹੁੰਚ ਕਰਨਗੇ ਜਾਂ ਫਿਰ ਅੱਜ ਰਾਤ ਤੱਕ ਪਹੁੰਚ ਕਰ ਸਕਦੇ ਨੇ ਬਹੁਤੇ ਭਾਗਾਂ ਦੇ ਵਿੱਚ ਮੀਂਹ। ਸੋ ਔਰੇਂਜ ਅਲਰਟ ਅੱਜ ਲਈ ਜਾਰੀ ਕੀਤੇ ਗਏ ਨੇ ਜੀ ਪੰਜਾਬ ਦੇ ਵਿੱਚ। ਕੱਲ੍ਹ ਜੇਕਰ ਦਸ ਤਰੀਕ ਦੀ ਗੱਲ ਕਰਦੇ ਹਾਂ ਤਾਂ ਯੈਲੋ ਅਲਰਟ ਜਾਰੀ ਕੀਤੇ ਗਏ ਨੇ, ਗਰਜ ਲਿਸ਼ਕ ਦੇ ਨਾਲ ਮੀਂਹ, ਕੱਲ੍ਹ ਤੇਜ਼ ਹਵਾਵਾਂ ਚੱਲ ਸਕਦੀਆਂ ਨੇ ਜਿਨ੍ਹਾਂ ਦੀ ਗਤੀ ਹੋ ਸਕਦੀ ਹੈ ਚਾਲੀ ਪੰਜਾਹ ਕਿਲੋਮੀਟਰ ਪ੍ਰਤੀ ਘੰਟਾ। ਝੱਖੜ ਝੁੱਲ ਸਕਦਾ ਜੀ, ਮੀਂਹ ਝੱਖੜ ਝੁੱਲਣ ਦੇ ਆਸਾਰ ਜਿਹੜੇ ਆ ਬਣੇ ਹੋਏ ਨੇ, ਪਰ ਉਹ ਬਹੁਤੇ ਖੇਤਰਾਂ ਦੇ ਵਿੱਚ ਨਹੀਂ, ਹਨੇਰੀ ਬਹੁਤੇ ਖੇਤਰਾਂ ਦੇ ਵਿੱਚ ਪਹੁੰਚ ਨਹੀਂ ਕਰੇਗੀ। ਜੇਕਰ ਵਾਟਰ ਏਰੀਆ ਤੋਂ ਐਂਟਰ ਕਰਦੀ ਹੈ ਅਤੇ ਅੱਗੇ ਚਾਰ ਪੰਜ ਜ਼ਿਲ੍ਹਿਆਂ ਨੂੰ ਕਵਰ ਕਰੇਗੀ ਅਤੇ ਅੱਗੇ ਅੱਗੇ ਜਿਵੇਂ ਜਿਵੇਂ ਹਨੇਰੀ ਵਧੇਗੀ ਤਾਂ ਉਹਦੀ ਰਫ਼ਤਾਰ ਜਿਹੜੀ ਆ ਘੱਟਦੀ ਜਾਣੀ ਹੈ।
ਸੋ ਇਹ ਹੈ ਜੀ, ਦਸ ਤਰੀਕ ਤੱਕ ਇਹ ਸਿਸਟਮ ਨੇ ਸਮਾਪਤ ਹੋ ਜਾਣਾ ਹੈ। ਗਿਆਰਾਂ ਤਰੀਕ ਨੂੰ ਇਹਨੇ ਕਰ ਜਾਣਾ ਅੱਗੇ ਕੂਚ। ਉਸ ਤੋਂ ਬਾਅਦ ਜਿਹੜੇ ਦਿਨ ਨੇ ਤੁਸੀਂ ਦੇਖ ਸਕਦੇ ਹਾਂ, ਡਰਾਈ ਰਹਿਣ ਦੇ ਆਸਾਰ ਨੇ। ਬਾਰਾਂ, ਤੇਰਾਂ, ਚੌਦਾਂ, ਪੰਦਰਾਂ ਇਹ ਦਿਨ ਜਿਹੜੇ ਆ ਸੁੱਕੇ ਰਹਿਣਗੇ। ਟੈਂਪਰੇਚਰ ਫਿਰ ਤੋਂ ਜਿਹੜੇ ਆ ਉਤਾਂਹ ਨੂੰ ਚੜ੍ਹਨੇ ਸ਼ੁਰੂ ਹੋਣਗੇ। ਸੋ ਇਹ ਸਾਰੀ ਅਪਡੇਟ ਹੈ ਮੌਸਮ ਵੱਲੋਂ ਜੋ ਵਿਭਾਗ ਵੱਲੋਂ ਜੋ ਜਾਰੀ ਕੀਤੀ ਗਈ ਹੈ। ਫਿਲਹਾਲ ਔਰੇਂਜ ਅਲਰਟ ਅੱਜ ਜਿਹੜੇ ਆ ਪੰਜਾਬ ਦੇ ਵਿੱਚ ਜਾਰੀ ਕਰ ਦਿੱਤੇ ਗਏ ਨੇ ਹੀਟ ਵੇਵ ਦੇ, ਪਲੱਸ ਗਰਜ ਲਿਸ਼ਕ ਦੇ ਨਾਲ ਮੀਂਹ, ਅਤੇ ਕੱਲ੍ਹ ਦੇ ਲਈ ਯੈਲੋ ਅਲਰਟ ਜਾਰੀ ਕੀਤੇ ਗਏ ਨੇ, ਗਰਜ ਲਿਸ਼ਕ ਦੇ ਨਾਲ ਮੀਂਹ ਪਲੱਸ ਚਾਲੀ ਪੰਜਾਹ ਕਿਲੋਮੀਟਰ ਰਫ਼ਤਾਰ ਦੀਆਂ ਹਵਾਵਾਂ ਅਤੇ ਹਨੇਰ ਝੱਖੜ ਝੁੱਲ ਸਕਦਾ ਜੀ ਪੰਜਾਬ ਦੇ ਕੁਝ ਜ਼ਿਲ੍ਹਿਆਂ ਦੇ ਵਿੱਚ। ਸੋ ਇਹ ਜੀ ਸਿਸਟਮ ਦੀ ਅਪਡੇਟ, ਬਾਕੀ ਤੁਹਾਨੂੰ ਅਸੀਂ ਰੈਗੂਲਰ ਅਪਡੇਟ ਦਿੰਦੇ ਰਹਾਂਗੇ। ਧੰਨਵਾਦ।